ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਆ ਤੁਹਾਡਾ ਆਪਣੇ YouTube channel Jagjeet Singh Malhi ਤੇ। ਤੇ ਮਿੱਤਰੋ, ਅੱਜ ਤੁਹਾਨੂੰ ਗੁਰਦੁਆਰਾ ਅੜੀਸਰ ਸਾਹਿਬ ਜੀ ਦੇ ਦਰਸ਼ਨ ਕਰਾਵਾਂਗੇ ਤੇ ਆਪਾਂ ਪਹੁੰਚ ਜਾਂਦੇ ਆ ਜੀ ਪਿੰਡ ਹੰਡਿਆਏ। ਸਾਰੇ ਜਾਣੇ ਵੀਡੀਓ ਦੇ ਨਾਲ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਮਿੱਤਰੋ, ਸਕਰੀਨ ਤੇ ਦਰਸ਼ਨ ਕਰ ਸਕਦੇ ਆ ਤੁਸੀਂ ਗੁਰਦੁਆਰਾ ਅੜੀਸਰ ਸਾਹਿਬ ਜੀ ਦਾ। ਤੇ ਇਹ ਗੁਰਦੁਆਰੇ ਦਾ ਇਤਿਹਾਸ ਵੀ 1700 ਈਸਵੀ ਬਿਕਰਮ ਪਾਤਸ਼ਾਹੀ ਨੌਵੀਂ ਪੋਹ ਦੇ ਮਹੀਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਪੱਕੇ ਗੁਰੂਸਰ ਆਏ ਤੇ ਪੱਕੇ ਗੁਰੂਸਰ ਤੋਂ ਕੱਚੇ ਗੁਰੂਸਰ ਗਏ ਤੇ ਕੱਚੇ ਗੁਰੂਸਰ ਤੋਂ ਪਿੰਡ ਧੌਲੇ, ਮਤਲਬ ਵੀ ਇੱਥੇ ਪਿੰਡ ਧੌਲੇ ਦੀ ਇੱਕ ਜੂਹ ਸੀ ਤੇ ਗੁਰੂ ਸਾਹਿਬ ਦਾ ਘੋੜਾ ਅੜੀ ਪੈ ਗਿਆ। ਤਾਂ ਸੰਗਤਾਂ ਨੇ ਕਾਰਨ ਪੁੱਛਿਆ ਵੀ ਗੁਰੂ ਸਾਹਿਬਾਨ, ਘੋੜਾ ਅੱਗੇ ਕਿਉਂ ਨਹੀਂ ਤੁਰ ਰਿਹਾ, ਵੀ ਇਹ ਕੀ ਕਾਰਨ ਆ? ਤਾਂ ਇਹ ਪਿੰਡ ਇੱਕ ਮੁਸਲਮਾਨ ਰਹਿੰਦਾ ਸੀਗਾ, ਤੁਰਕ ਜ਼ਿਮੀਂਦਾਰ ਸੀਗਾ ਤੇ ਉਹਦਾ ਤੰਬਾਕੂ ਦਾ ਖੇਤ ਸੀਗਾ। ਤੇ ਗੁਰੂ ਸਾਹਿਬਾਨ ਜੀ ਨੇ ਬਚਨ ਕੀਤੇ ਵੀ ਘੋੜਾ ਤੰਬਾਕੂ ਦੇ ਕਾਰਨ ਅੱਗੇ ਨਹੀਂ ਤੁਰਿਆ, ਵੀ ਅੱਜ ਤੋਂ ਬਾਅਦ ਜੋ ਵੀ ਇੱਥੇ ਸੱਚੇ ਦਿਲੋਂ ਜੋ ਵੀ ਸ਼ਰਧਾਲੂ ਸੁੱਖਾਂ ਸੁੱਖੇਗਾ, ਇਸ ਸਥਾਨ ਤੇ ਪੂਰੀਆਂ ਹੋਣਗੀਆਂ। ਤੇ ਗੁਰੂ ਸਾਹਿਬਾਨ ਦੇ ਬਚਨ ਕਹੇ ਹੋਏ ਅੱਜ ਤੱਕ ਸੱਚੇ ਤੇ ਅਟੱਲ ਨੇ। ਜੋ ਵੀ ਸੰਗਤ ਆਪਣੀ ਸੱਚੇ ਦਿਲੋਂ ਮਨੋਕਾਮਨਾ ਮੰਗਦਾ, ਉਹ ਪੂਰੀ ਹੁੰਦੀ ਆ। ਅੱਜ ਵੀ ਸੰਗਤਾਂ ਸੱਚੇ ਦਿਲੋਂ ਇਹ ਜਗ੍ਹਾ ਤੇ ਸੇਵਾ ਕਰਦੀਆਂ ਨੇ। ਤੇ ਇਸ ਜਗ੍ਹਾ ਤੋਂ ਬਾਅਦ ਗੁਰੂ ਸਾਹਿਬਾਨ ਪਿੰਡ ਸੋਹੀਆਣਾ ਪਹੁੰਚੇ ਸੀ। ਉਹ ਵੀਡੀਓ ਦਾ ਵਲੌਗ ਵੀ ਮੈਂ ਅਗਲੀ ਵੀਡੀਓ ਦੇ ਵਿੱਚ ਪਾਵਾਂਗਾ ਤੇ ਤੁਸੀਂ ਦਰਸ਼ਨ ਕਰ ਸਕਦੇ ਹੋ ਗੁਰਦੁਆਰਾ ਅੜੀਸਰ ਸਾਹਿਬ। ਤੇ ਇਦਾਂ ਹੀ ਸਾਰੀ ਸੰਗਤ ਸੱਚੇ ਦਿਲੋਂ ਮਹਾਰਾਜ ਤੋਂ ਮੰਗਿਆ ਕਰੋ ਤੇ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਤੇ ਅਗਲੇ ਵੀਡੀਓ ਦੇ ਵਿੱਚ ਮਿਲਦੇ ਹਾਂ ਜੀ, ਤਦ ਤੱਕ ਸਤਿ ਸ੍ਰੀ ਅਕਾਲ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।